ਇੱਧਰੋਂ ਇੱਥੇ ਪਰਨਾ ਪਿਆ ਹੁਣ।
ਪਤਾ ਲੱਗ ਇਹਨਾਂ ਕੋਲ ਕਿਹੜਾ ਹੈਗਾ ਭਾਈ, ਕਿਹਨੇ ਕੋਲ ਨੂੰ ਪਾਣਾ?
ਚੱਲ ਕੋਈ ਨਹੀਂ, ਰਹਿੰਦੇ ਬਾਬੇ।
ਆ ਜਾ।
ਉਹਨਾਂ ਪਾਣੇ ਲੈ ਜੀ। ਠੀਕ ਹੈ, ਚਲੋ ਆ ਜਾਓ।
ਇੱਧਰ ਮਤ ਇੱਧਰ ਸਾਹਬ ਕਰ ਰੱਬ ਕਰ ਬੋਲਣਾ ਤੇਰੇ ਬੋਲਣਾ। M K T V live ਨਾਲ ਜੁੜੇ ਹੋਏ ਆ ਉਹਨਾਂ ਸਾਰਾ ਦੋਸਤਾਂ ਮਿੱਤਰਾਂ ਨੂੰ ਮੈਂ ਬੇਨਤੀ ਕਰਦਾ ਕਿ ਕੱਲ ਨੂੰ ਧੰਨ ਧੰਨ ਗੁੱਗਾ ਜਾਹਰ ਪੀਰ ਪੰਜ ਪੀਰ ਦਰਬਾਰ ਪਿੰਡ ਪੱਲੀ ਉੱਚੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ, ਪੰਦਰਵਾਂ ਸਾਲਾਨਾ ਜੋੜ ਮੇਲਾ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਛੱਬੀ ਅਗਸਤ ਦਿਨ ਸੋਮਵਾਰ ਨੂੰ, ਜਾਣੀ ਕਿ ਕੱਲ ਨੂੰ ਬੜੀ ਸ਼ਰਧਾ ਭਾਵਨਾ ਨਾਲ ਕਰਵਾਇਆ ਜਾ ਰਿਹਾ ਸਮੂਹ ਨਗਰ ਵਾਸੀਆਂ ਸਹਿਯੋਗ ਦੇ ਨਾਲ। ਸੋ ਮੈਂ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਜਿੰਨੇ ਵੀ ਐਮ ਕੇ ਲਾਈਵ ਟੀਵੀ ਨਾਲ ਜੁੜੇ ਹੋਏ ਇਹ ਵੀਰ ਭੈਣ ਭਰਾ ਨੇ, ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਕੱਲ ਨੂੰ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਇਸ ਮੇਲੇ ਦੇ ਵਿੱਚ ਪੰਜਾਬ ਦੇ ਨਾਮਵਰ ਕਲਾਕਾਰ ਹਾਜ਼ਰੀ ਭਰਨਗੇ, ਜਿਨ੍ਹਾਂ ਵਿੱਚ ਗਾਇਕ ਹਰਦੇਵ, ਗਾਇਕਾ ਸੁਲੇਖਾ ਬੰਗੜ ਜੀ, ਇਹ ਬੀਕੇ ਰਾਜੂ ਜੀ, ਗੁਰਮੇਜ ਮਹਿਮੀ ਜੀ ਤੇ ਸਟੇਜ ਦੀ ਅਹਿਮ ਭੂਮਿਕਾ ਨਿਭਾਉਣਗੇ ਪ੍ਰਸਿੱਧ ਅਦਾਕਾਰਾ ਤੇ ਐਂਕਰ ਨੈਂਸੀ ਅਰੋੜਾ ਜੀ। ਸੋ ਮੈਂ ਬੇਨਤੀ ਹੋਰ ਵੀ ਕਰਦਿਆਂ ਕਿ ਜਿਨ੍ਹਾਂ ਤਾਂ ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਹਾਲੇ ਤੱਕ ਐਮ ਕੇ ਲਾਈਵ ਟੀਵੀ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸੋ ਸਾਰੇ ਦੋਸਤ ਮਿੱਤਰ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲੈਣ, ਕਿਉਂਕਿ ਕੱਲ੍ਹ ਦਾ ਜਿਹੜਾ ਮੇਲਾ ਹੈ ਇਸ ਉੱਤੇ ਲਾਈਵ ਦਿਖਾਇਆ ਜਾਵੇਗਾ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਵੀਰ ਭੈਣ ਭਰਾ ਬੈਠੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰੋ, ਕੱਲ੍ਹ ਦਾ ਇਹ ਲਾਈਵ ਪ੍ਰੋਗਰਾਮ ਇਸ ਚੈਨਲ ਤੇ ਕੀਤਾ ਜਾਵੇਗਾ ਤੇ ਹੋਰ ਵੀ ਨਵੀਆਂ ਤੇ ਵਧੀਆ ਵਧੀਆ ਇੱਥੇ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਨੇ ਐਮ ਕੇ ਟੀਵੀ ਵਾਲੇ। ਸੋ ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰੋ, ਆਪਣਾ ਆਸ਼ੀਰਵਾਦ, ਆਪਣਾ ਪਿਆਰ ਦਿਓ। ਤੇ ਬੇਨਤੀ ਦੁਬਾਰਾ ਫੇਰ ਕਰਦੇ ਹਾਂ ਕਿ ਕੱਲ ਨੂੰ ਸਾਰੇ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਆ, ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਕੱਲ ਨੂੰ ਇਸ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਜੈ ਪੀਰਾਂ ਦੀ, ਜੈ ਮਾਤਾ ਦੀ, ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਪੰਜ ਪੀਰ ਸਰਕਾਰ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ।